ਪਿਛਲੇ ਕਾਫੀ ਸਮੇਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਚੱਲ ਰਹੀ ਹੈ ਵੀ ਜਿਹੜਾ ਸਿੱਖਾਂ ਦਾ ਨਿਸ਼ਾਨ ਸਾਹਿਬ ਆ, ਉਸ ਦਾ ਰੰਗ ਇੱਕ ਸਾਜ਼ਿਸ਼ ਦੇ ਅਧੀਨ ਬਦਲਿਆ ਗਿਆ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਵੀ ਸਿੱਖ ਇਤਿਹਾਸ ਦੇ ਵਿੱਚ ਕਿਹੜੇ-ਕਿਹੜੇ ਰੰਗਾਂ ਦਾ ਜ਼ਿਕਰ ਆਉਂਦਾ ਨਿਸ਼ਾਨ ਸਾਹਿਬ ਦੇ। ਜੇ ਅਸੀਂ ਪਿੱਛੇ ਜਾ ਕੇ ਦੇਖੀਏ ਤਾਂ ਸਿੱਖ ਇਤਿਹਾਸ ਦੇ ਵਿੱਚ ਤਿੰਨ ਰੰਗਾਂ ਦਾ ਜ਼ਿਕਰ ਆਇਆ ਨਿਸ਼ਾਨ ਸਾਹਿਬ ਦਾ। ਸ੍ਰੀ ਗੁਰੂ ਅਮਰਦਾਸ ਜੀ ਦੇ ਵੇਲੇ ਚਿੱਟਾ ਰੰਗ ਸੀਗਾ, ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਬਸੰਤੀ ਰੰਗ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ ਸੀ ਸਾਨੂੰ ਨੀਲਾ ਰੰਗ। ਕਿਵੇਂ ਨੀਲੇ ਤੋਂ ਭਗਵਾ ਰੰਗ ਹੋ ਗਿਆ ਸਾਡੇ ਨਿਸ਼ਾਨ ਸਾਹਿਬ ਦਾ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਵਿਸ਼ੇ ਤੇ ਚਰਚਾ ਕਰਾਂਗੇ। ਹੁਣ ਕਈ ਲੋਕ ਕਹਿਣਗੇ ਵੀ ਇਹ ਐਵੇਂ ਸਾਨੂੰ ਰੰਗਾਂ ਦੇ ਵਿੱਚ ਉਲਝਾ ਰਹੇ ਨੇ, ਕੋਈ ਹੋਰ ਮੁੱਦਾ ਨਹੀਂ ਹੈਗਾ ਵੀ ਇੰਨੇ ਮੁੱਦੇ ਨੇ ਸਿੱਖ ਕੌਮ ਦੇ ਵਿੱਚ। ਪਰ ਜਿਹੜਾ ਰੰਗ ਹੁੰਦਾ ਨਾ, ਉਹਦੀ ਅਲੱਗ ਤੋਂ ਮਹੱਤਤਾ ਹੁੰਦੀ ਹੈ, ਕਿਸੇ ਨਾ ਕਿਸੇ ਕਨਸੈਪਟ ਦੇ ਅਧੀਨ ਉਹ ਰੰਗ ਮਿਲਿਆ ਹੁੰਦਾ। ਹੁਣ ਕਿਸੇ ਵੀ ਦੇਸ਼ ਦਾ ਝੰਡਾ ਲੈ ਲਓ, ਉਹਦੇ ਵਿੱਚੋਂ ਕੋਈ ਵੀ ਰੰਗ ਐਡੀ ਛੇਤੀ ਨਹੀਂ ਕੋਈ ਹਟਾ ਸਕਦਾ, ਹਰੇਕ ਦਾ ਆਪਣਾ ਮਹੱਤਵ ਆ ਰੰਗ ਦਾ। ਸਾਡੇ ਨਿਸ਼ਾਨ ਸਾਹਿਬ ਦੇ ਉੱਪਰ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਸੀ, ਉਹਦੇ ਉੱਪਰ ਤੀਰ ਲੱਗਿਆ ਹੁੰਦਾ ਸੀਗਾ, ਇੱਕ ਫਰਲਾ ਛੱਡਿਆ ਹੁੰਦਾ ਸੀ, ਹੇਠਾਂ ਤੋਂ ਉੱਪਰ ਵੱਲ ਜਾਂਦਾ ਹੁੰਦਾ ਸੀ ਇਸ ਤਰ੍ਹਾਂ। ਪਰ ਜਿਹੜਾ ਅੱਜ ਕੱਲ੍ਹ ਦਾ ਝੰਡਾ ਹੈ, ਉੱਪਰ ਤੋਂ ਹੇਠਾਂ ਵੱਲ ਆਉਂਦਾ ਗਾ। ਸਤਾਰਵੀਂ ਸਦੀ ਦਾ ਸਮਾਂ ਸੀਗਾ ਜਿਹੜਾ, ਸਤਾਰਵੀਂ ਅਠਾਰਵੀਂ ਸਦੀ ਦਾ ਸਮਾਂ, ਉਸ ਸਮੇਂ ਜਿਹੜੀ ਗੁਰਦੁਆਰਿਆਂ ਦੀ ਸਾਂਭ ਸੰਭਾਲ ਸੀ ਮਹੰਤਾਂ ਕੋਲੇ ਚਲੀ ਗਈ ਸੀ, ਨਿਰਮਲਿਆਂ ਕੋਲੇ ਚਲੀ ਗਈ ਸੀ, ਉਦਾਸੀ ਮੱਤ ਦੇ ਜਿਹੜੇ ਲੋਕ ਸੀ ਉਹਨਾਂ ਦੇ ਹੱਥ ਦੇ ਵਿੱਚ ਆ ਗਈ ਸੀ। ਸਤਾਰਾਂ ਸੌ ਤਰਾਸੀ ਦੇ ਵਿੱਚ ਮਹੰਤ ਸੰਤੋਖ ਦਾਸ ਸੀਗਾ ਇੱਕ, ਉਹਨਾਂ ਨੇ ਉੱਥੇ ਆ ਕੇ ਉਦਾਸੀ ਕਰਨੀ ਸ਼ੁਰੂ ਕੀਤੀ ਤੇ ਉੱਥੇ ਉਹਨਾਂ ਨੇ ਇੱਕ ਦਰਖਤ ਦੀ ਮੋੜੀ ਕੱਟ ਕੇ ਉਹਦੇ ਉੱਤੇ ਆਪਣਾ ਉਦਾਸੀ ਮੱਤ ਦਾ ਜਿਹੜਾ ਝੰਡਾ ਲਹਿਰਾਤਾ। ਜਿਹੜਾ ਸਾਧੂਆਂ ਦਾ ਰੰਗ ਆ ਉਹ ਭਗਵਾ ਹੁੰਦਾ, ਸਭ ਨੂੰ ਪਤਾ। ਉਹ ਕਿਤੇ ਮੀਂਹ ਹਨੇਰੀ ਆਈ ਤੇ ਉਹ ਝੰਡਾ ਉੱਥੋਂ ਉੱਡ ਕੇ ਦਰਬਾਰ ਸਾਹਿਬ ਦੇ ਨੇੜੇ ਡਿੱਗ ਪਿਆ ਸੀ। ਸੰਗਤ ਨੇ ਚੱਕ ਕੇ ਉੱਚੀ ਜਗ੍ਹਾ ਤੇ ਰੱਖਤਾ, ਸਾਫ਼ ਜਗ੍ਹਾ ਤੇ ਰੱਖਤਾ। ਉੱਥੇ ਕੰਵਰ ਨੌਨਿਹਾਲ ਸਿੰਘ ਆਏ, ਜਦੋਂ ਉਹਨਾਂ ਨੇ ਦੇਖਿਆ ਵੀ ਝੰਡਾ ਡਿੱਗਿਆ ਪਿਆ, ਇਹਦੀ ਬੇਕਦਰੀ ਹੋ ਰਹੀ ਹੈ, ਤਾਂ ਉਹਨਾਂ ਨੇ ਕੀ ਕਰਿਆ, ਉਸ ਨੂੰ ਪੱਕਾ ਗੱਡਤਾ ਉੱਥੇ, ਪੱਕਾ ਬਣਾਤਾ, ਉੱਥੇ ਝੰਡਾ ਲਾਤਾ ਸੀਗਾ, ਜਿਹਨੂੰ ਬੁੰਗੇ ਕਹਿੰਦੇ ਨੇ ਅੱਜ ਕੱਲ੍ਹ, ਝੰਡੇ ਬੁੰਗੇ। ਉਸ ਤੋਂ ਬਾਅਦ ਸਿੱਖਾਂ ਦਾ ਹੋਰ ਮਾੜਾ ਦੌਰ ਆਇਆ ਸੀਗਾ, ਸਿੱਖਾਂ ਨੂੰ ਜੰਗਲਾਂ ਦੇ ਵਿੱਚ ਜਾਣਾ ਪਿਆ, ਕੁਝ ਕੁ ਪਹਾੜਾਂ ਦੇ ਵਿੱਚ ਚਲੇ ਗਏ ਤੇ ਉਦੋਂ ਜਿਹੜੀ ਗੁਰਦੁਆਰਿਆਂ ਦੀ ਜਿਹੜੀ ਸੇਵਾ ਸੰਭਾਲ ਸੀ ਮਹੰਤਾਂ ਨਿਰਮਲਿਆਂ ਕੋਲੇ, ਉਦਾਸੀ ਮੱਤ ਦੇ ਜਿਹੜੇ ਲੋਕ ਸੀ ਉਹਨਾਂ ਕੋਲੇ ਚਲੀ ਗਈ ਸੀਗੀ। ਪਹਿਲਾਂ ਪਹਿਲਾਂ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ ਕੀਤੀ ਸੀਗੀ, ਪਰ ਹੌਲੀ ਹੌਲੀ ਇੱਕ ਸਮਾਂ ਅਜਿਹਾ ਆਇਆ ਵੀ ਜਿਹੜੀ ਦਰਬਾਰ ਸਾਹਿਬ ਦੀ ਪਰਿਕਰਮਾ, ਜਿੱਥੇ ਅਸੀਂ ਪਰਿਕਰਮਾ ਕਰਦੇ ਹਾਂ, ਉੱਥੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ, ਟੇਵੇ ਪੜ੍ਹੇ ਜਾਂਦੇ ਸੀਗੇ, ਕੁੰਡਲੀਆਂ ਸੀ ਜਿਹੜੀਆਂ ਉਹ ਦੇਖੀਆਂ ਜਾਂਦੀਆਂ ਸੀ। ਮਤਲਬ ਜਿਹੜੇ ਪਖੰਡਾਂ ਤੋਂ ਗੁਰੂ ਸਾਹਿਬ ਨੇ ਸਾਨੂੰ ਰੋਕਿਆ ਸੀ, ਉਹ ਸਾਰਾ ਪਖੰਡਵਾਦ ਦਰਬਾਰ ਸਾਹਿਬ ਦੇ ਵਿੱਚ ਹੀ ਸ਼ੁਰੂ ਹੋ ਗਿਆ ਸੀ। ਹੁਣ ਪਰ ਜਦੋਂ ਕੋਈ ਸਿੱਖ ਇਸ ਚੀਜ਼ ਦਾ ਵਿਰੋਧ ਕਰਦਾ ਸੀ ਤਾਂ ਮਹੰਤਾਂ ਨੇ ਉਹਨਾਂ ਦੇ ਵਾਸਤੇ ਉਹਨਾਂ ਦੇ ਵਿਰੋਧ ਨੂੰ ਰੋਕਣ ਦੇ ਲਈ ਉੱਥੇ ਗੁੰਡੇ ਰੱਖ ਲਏ ਸੀਗੇ। ਉਹ ਧਮਕਾਉਂਦੇ ਸੀਗੇ ਸਿੱਖਾਂ ਨੂੰ ਵੀ ਤੁਸੀਂ ਬੋਲਣਾ ਨਹੀਂ। ਫਿਰ ਉਹਨਾਂ ਨੇ ਬੀਬੀਆਂ ਨੂੰ ਵੀ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ, ਕਿਉਂਕਿ ਗੁੰਡੇ ਸੀ, ਉਹਨਾਂ ਨੇ ਆਪਣੀ ਔਕਾਤ ਦਿਖਾਉਣੀ ਸੀਗੀ। ਉਹਨਾਂ ਨੇ ਬਹੁਤ ਗੰਦ ਪਾਇਆ ਉਸ ਸਮੇਂ। ਉਹਨਾਂ ਨੇ ਕੀ ਕੀਤਾ ਸੀਗਾ, ਦਰਬਾਰ ਸਾਹਿਬ ਦੇ ਚਾਰੇ ਪਾਸੇ ਸੀ ਜਿਹੜੇ ਭਗਵੇ ਝੰਡੇ ਲਹਿਰਾਤੇ ਸੀਗੇ, ਤੇ ਇਹਨਾਂ ਨੂੰ ਅੰਗਰੇਜ਼ਾਂ ਦੀ ਪੂਰੀ ਉਸ ਸਮੇਂ ਸ਼ਹਿ ਸੀ, ਅੰਗਰੇਜ਼ਾਂ ਦੀ ਸ਼ਹਿ ਤੇ ਉਹ ਕੰਮ ਕਰ ਰਹੇ ਸੀਗੇ। ਖੇਮ ਸਿੰਘ ਬੇਦੀ ਹੋਇਆ ਇੱਕ, ਗੁਰੂ ਨਾਨਕ ਦੇਵ ਜੀ ਦੀ ਤੇਰ੍ਹਵੀਂ ਪੰਥ ਦੇ ਵਿੱਚੋਂ ਸੀਗਾ ਉਹ। ਦਰਬਾਰ ਸਾਹਿਬ ਦੇ ਵਿੱਚ ਉਹ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਪਣਾ ਗਦੈਲਾ ਲਾ ਕੇ ਬੈਠਦਾ ਹੁੰਦਾ ਸੀਗਾ। ਉੱਪਰੋਂ ਗਾਤਰਾ ਪਾਉਂਦਾ ਹੁੰਦਾ ਸੀ ਤੇ ਥੱਲੇ ਉਹਦੇ ਜਨੇਊ ਪਾਇਆ ਹੁੰਦਾ ਸੀ, ਤੇ ਆਪਣੇ ਆਪ ਨੂੰ ਸਿੱਖਾਂ ਦਾ ਉਹ ਬਾਰ੍ਹਵਾਂ ਗੁਰੂ ਕਹਾਉਣ ਲੱਗ ਗਿਆ ਸੀਗਾ। ਤੇ ਉੱਥੇ ਭਾਈ ਦਿੱਤ ਸਿੰਘ ਜੀ ਹੁੰਦੇ ਸੀਗੇ ਇੱਕ, ਉਹਨਾਂ ਨੇ ਚੱਕ ਕੇ ਗਦੈਲਾ ਉਹਦਾ ਸਰੋਵਰ ਦੇ ਵਿੱਚ ਮਾਰਿਆ ਸੀਗਾ ਤੇ ਇੱਕ ਲੰਬੀ ਜਦੋਜਹਿਦ ਦੇ ਬਾਅਦ ਉਸ ਨੂੰ ਉੱਥੋਂ ਬਾਹਰ ਕੱਢਿਆ ਸੀ। ਉਸ ਤੋਂ ਬਾਅਦ ਫਿਰ ਗੁਰਦੁਆਰਾ ਸੁਧਾਰ ਲਹਿਰ ਚੱਲੀ ਤੇ ਫਿਰ ਸਿੱਖਾਂ ਨੇ ਇੱਕ ਲੰਬੀ ਲੜਾਈ ਲੜੀ ਤੇ ਮਹੰਤਾਂ ਤੋਂ ਜਿਹੜੇ ਨਿਰਮਲੀਏ ਸੀ ਉਹਨਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਵਾਇਆ। ਬਹੁਤ ਕੁਰਬਾਨੀਆਂ ਦਿੱਤੀਆਂ ਸੀਗੀਆਂ ਉਸ ਸਮੇਂ, ਤੇ ਫੇਰ ਹੀ ਕਿਤੇ ਜਾ ਕੇ shiromani gurdwara ਪ੍ਰਬੰਧਕ ਕਮੇਟੀ ਹੈ ਜਿਹੜੀ ਉਹ ਹੋਂਦ ਦੇ ਵਿੱਚ ਆਈ। ਤੁਸੀਂ ਇਹ ਸੋਚੋ ਵੀ ਉਹਨਾਂ ਨੇ ਸੱਠ ਸਾਲ ਗੁਰੂ ਘਰ ਦਾ ਜਿਹੜਾ ਪ੍ਰਬੰਧ ਸੀ ਆਪਣੇ ਹੱਥ ਦੇ ਵਿੱਚ ਰੱਖਿਆ। ਸੱਠ ਸਾਲਾਂ ਬਾਅਦ ਮਹੰਤਾਂ ਤੋਂ ਆਜ਼ਾਦ ਹੋਏ ਸੀ ਗੁਰਦੁਆਰੇ, ਜਦੋਂ Sgpc ਜਾਂ shiromani gurdwara ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ ਹੈ। ਤੁਸੀਂ ਸੋਚੋ ਜਦੋਂ ਕੋਈ ਵੀ ਬੰਦਾ ਕਿਰਾਏ ਤੇ ਘਰੇ ਆ ਜਾਂਦਾ ਤਾਂ ਇੱਕ ਸਾਲ ਦੇ ਵਿੱਚ ਘਰ ਦਾ ਨਕਸ਼ਾ ਬਦਲ ਦਿੰਦਾ, ਸਮਾਨ ਦੀ ਰੱਖ ਰਖਾਵ ਹੋਰ ਪਾਸੇ, ਕੱਪੜਿਆਂ ਦਾ ਹੋਰ ਪਾਸੇ, ਮਤਲਬ ਜਦੋਂ ਵੀ ਕੋਈ ਬੰਦਾ ਸਾਲ ਦੋ ਸਾਲ ਘਰੇ ਰਹਿੰਦਾ ਤਾਂ ਆਪਣੇ ਘਰ ਦਾ ਉਹ ਨਕਸ਼ਾ ਬਦਲ ਦਿੰਦਾ, ਹੌਲੀ ਹੌਲੀ ਠੀਕ ਹੁੰਦਾ। ਇਸੇ ਤਰ੍ਹਾਂ ਉਹ ਬੰਦੇ ਸੱਠ ਸਾਲ ਰਹਿ ਕੇ ਗਏ ਸੀਗੇ, ਉਹਨਾਂ ਦੇ ਜਿਹੜੇ ਗੁਰੂ ਘਰ ਦਾ ਸੀ ਜਿਹੜਾ ਸਾਰਾ ਪ੍ਰਬੰਧ ਬਦਲ ਦਿੱਤਾ ਸੀਗਾ। ਤੇ shiromani gurdwara ਪ੍ਰਬੰਧਕ ਕਮੇਟੀ ਦੇ ਜਿਹੜੇ ਉਸ ਸਮੇਂ ਪ੍ਰਬੰਧਕ ਸੀ ਉਹਨਾਂ ਦੇ ਸਮਝ ਹੀ ਨਹੀਂ ਆਇਆ ਵੀ ਕੀ ਠੀਕ ਹੈ ਕੀ ਗਲਤ ਹੈ। ਉਹਨਾਂ ਨੇ ਉਹਨਾਂ ਝੰਡਿਆਂ ਨੂੰ ਜਿਹੜੇ ਉੱਥੇ ਲੱਗੇ ਪਏ ਸੀ ਉਸੇ ਤਰ੍ਹਾਂ ਹੀ ਰਹਿਣ ਦਿੱਤਾ ਤੇ ਉੱਥੋਂ ਹੀ ਉਹ ਭਗਵਾ ਝੰਡਾ ਸੀ ਜਿਹੜਾ ਸਾਡਾ ਨਿਸ਼ਾਨ ਸਾਹਿਬ ਬਣ ਗਿਆ ਸੀ। ਨੀਲਾ ਰੰਗ ਦਿੱਤਾ ਸੀ ਸਾਨੂੰ। ਤੁਸੀਂ ਦੇਖੋ ਨਿਹੰਗ ਸਿੰਘਾਂ ਦੇ ਜਿਹੜੇ ਝੰਡੇ ਨੇ ਉਹ ਨੀਲੇ ਰੰਗ ਦੇ ਨੇ। ਜਿਹੜਾ ਗੁਰੂ ਸਾਹਿਬ ਨੇ ਸਾਨੂੰ ਨਿਸ਼ਾਨ ਸਾਹਿਬ ਬਖਸ਼ਿਆ ਸੀ ਉਹੀ ਜਿਹੜੇ ਨਿਹੰਗ ਸਿੰਘਾਂ ਦੇ ਕੋਲੇ ਝੰਡੇ ਹੁੰਦੇ ਨੇ ਉਹ ਸੇਮ ਟੂ ਸੇਮ ਨੇ, ਕਿਉਂਕਿ ਉਹਨਾਂ ਨੇ ਕਿਹੜਾ ਹਮੇਸ਼ਾ ਆਪਣੇ ਕੋਲ ਹੀ ਰੱਖੇ ਨੇ, ਪੀੜ੍ਹੀ ਦਰ ਪੀੜ੍ਹੀ ਉਹ ਚੱਲਦੇ ਆਉਂਦੇ ਨੇ। ਉੱਥੇ ਉਹਨਾਂ ਤੇ ਕੋਈ ਮਹੰਤਾਂ ਦਾ ਰਾਜ ਨਹੀਂ ਹੋਇਆ ਸੀਗਾ। ਸਰਮਈ ਨੀਲੇ ਰੰਗ ਦਾ ਜਿਹੜਾ ਸਾਡਾ ਝੰਡਾ ਗਾ, ਨੀਲਾ ਕਿਉਂ ਦਿੱਤਾ ਗੁਰੂ ਸਾਹਿਬ ਨੇ? ਉੱਪਰ ਅਸਮਾਨ ਨੀਲਾ, ਥੱਲੇ ਪਾਣੀ ਨੀਲਾ। ਨਾ ਅਸਮਾਨ ਕਿਸੇ ਨਾਲ ਭੇਦਭਾਵ ਕਰਦਾ ਵੀ ਤੁਸੀਂ ਇਸ ਜਾਤ ਦੇ ਹੋ ਸੋਨੂੰ ਮੈਂ ਆਪਣੇ ਥੱਲੇ ਨਹੀਂ ਰੱਖਣਾ, ਨਾ ਪਾਣੀ ਕਿਸੇ ਨਾਲ ਭੇਦਭਾਵ ਕਰਦਾ ਵੀ ਤੁਸੀਂ ਗਰੀਬ ਹੋ ਤੁਸੀਂ ਪੀ ਨਹੀਂ ਸਕਦੇ, ਤੁਸੀਂ ਹੋਰ ਜਾਤ ਦੇ ਹੋ ਤੁਸੀਂ ਇਹ ਪਾਣੀ ਪੀ ਨਹੀਂ ਸਕਦੇ। ਇਸੇ ਕਰਕੇ ਗੁਰੂ ਸਾਹਿਬ ਨੇ ਨੀਲਾ ਰੰਗ ਜਿਹੜਾ ਸੀ ਉਹ ਚੁਣਿਆ ਸੀ। ਹਰੇਕ ਰੰਗ ਦਾ ਆਪਣਾ ਮਹੱਤਵ ਹੁੰਦਾਗਾ। ਸੋ ਇਹ ਸੀ ਇਤਿਹਾਸ ਜੀ ਸਾਡੇ ਜਿਹੜਾ ਨਿਸ਼ਾਨ ਸਾਹਿਬ ਦਾ ਕਿਵੇਂ ਰੰਗ ਬਦਲਿਆ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਵੱਧ ਤੋਂ ਵੱਧ ਲੋਕ ਇਸ ਇਤਿਹਾਸ ਨੂੰ ਸੁਣ ਸਕਣ। ਧੰਨਵਾਦ ਜੀ।